ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਕੀਤੀ ਮੁਹਿੰਮ ਦੀ ਸ਼ੁਰੂਆਤ, ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਉਪਰਾਲਾ। ਬਰਸਾਤ ਦੇ ਮੌਸਮ ਦੇ ਵਿੱਚ ਸਾਡੇ ਆਲੇ ਦੁਆਲੇ ਹਰਾ ਭਰਾ ਰੱਖਣ ਦੀ ਕੋਸ਼ਿਸ਼ ਦੇ ਤਹਿਤ ਨਗਰ ਨਿਗਮ ਵੱਲੋਂ ਵੱਖ-ਵੱਖ ਸੰਗਠਨ ਦੇ ਸਹਿਯੋਗ ਦੇ ਨਾਲ ਬਚਤ ਭਵਨ ਤੋਂ ਇੱਕ ਵਿਸ਼ੇਸ਼ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਜਿਸ ਦੌਰਾਨ ਚਾਹਵਾਨ ਲੋਕਾਂ ਨੂੰ ਬੂਟੇ ਤਕਸੀਮ ਕੀਤੇ ਗਏ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਬੂਟੇ ਲਗਾਉਣ ਲਈ ਪ੍ਰੇਰਿਤ ਵੀ ਕੀਤਾ ਜਾਵੇਗਾ।
ਅਪ ਲੁਧਿਆਣਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇੱਕ ਆਪਣਾ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਹੈਗਾ ਹੈ। ਅਸੀਂ ਕਾਫੀ ਐਨਜੀਓਜ਼ ਦੇ ਨਾਲ ਵੀ ਕੰਮ ਕਰ ਰਹੇ ਹੈਗੇ ਹੈ। ਸਿਟੀ ਨੀਡਸ ਇੱਕ ਇਹੋ ਜਿਹੀ ਐਨਜੀਓ ਹੈ ਜਿਹੜੀ ਇਹ ਟਰੀ ਏਟੀਐਮ ਪਿਛਲੇ 3 ਸਾਲਾਂ ਤੋਂ ਚਲਾ ਰਹੀ ਹੈਗੀ ਹੈ। ਇਹ ਬਹੁਤ ਹੀ ਵਧੀਆ ਇੱਕ ਇਹਨਾਂ ਦਾ ਉਪਰਾਲਾ ਹੈਗਾ ਹੈ, ਜੋ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਇਹਨਾਂ ਨਾਲ ਕੋਲੈਬੋਰੇਟ ਕਰਕੇ ਅੱਜ ਅਸੀਂ ਨਗਰ ਨਿਗਮ ਦੇ ਨਾਲ ਇਹਨਾਂ ਦੀ ATMs, tree ATMs launch ਕੀਤੀਆਂ ਨੇ, ਜੋ ਕਿ ਤੁਸੀਂ ਆਰਡਰ ਕਰ ਸਕਦੇ ਹੋ ਤੇ ਇੱਥੇ ਆ ਕੇ ਜਿਹੜਾ ਗੱਡਾ ਖੋਦਣਾ ਹੈਗਾ ਹੈ, ਜਿਹਦੇ ਵਿੱਚ ਪਲਾਂਟ ਜਾਣਾ ਹੈਗਾ, ਕਿਸ ਤਰੀਕੇ ਦਾ ਪਲਾਂਟ ਜਾਣਾ ਹੈਗਾ, ਉਹ ਸਾਰਾ ਕੁਝ ਇਹਨਾਂ ਵੱਲੋਂ ਹੋਣਾ ਹੈਗਾ ਹੈ। ਤੇ ਅੱਜ ਚਿਲਡਰਨ ਪਾਰਕ ਦੇ ਵਿੱਚ ਇਹ ਕੰਮ ਕੀਤਾ ਜਾ ਰਿਹਾ ਤੇ 37,000 ਪਲਾਂਟਸ ਟਰੀ ਏਟੀਐਮ ਰਾਹੀਂ ਲਗਾਏ ਜਾਣੇ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਕਿਸੇ ਨੂੰ ਕੋਈ ਲੋੜ ਹੈ, ਕਿਸੇ ਤਰ੍ਹਾਂ ਦੀ ਐਕਸਪਰਟੀਜ਼ ਦੀ ਵੀ ਲੋੜ ਹੈ ਕਿ ਇਹ ਕਿਸ ਤਰੀਕੇ ਨਾਲ ਲੱਗਣਾ ਹੈ ਪੌਦਾ, ਉਹ ਵੀ ਤੁਸੀਂ ਫੋਨ ਤੇ ਕੰਟੈਕਟ ਕਰਕੇ ਮੰਗਾ ਸਕਦੇ ਹੋ ਪੌਦਾ।
ਮੈਡਮ, ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ? ਬਹੁਤ ਸਾਰੇ ਲੋਕ ਜਿਹੜੇ ਨੇ ਆਪਣੇ ਘਰਾਂ ਤੋਂ ਬਾਹਰ ਪੇੜ ਭਰ ਦਿੰਦੇ।
ਜਿਹੜਾ ਸਾਡਾ ਵੇਕਅਪ ਲੁਧਿਆਣਾ ਹੈਗਾ ਹੈ, ਸਾਡਾ ਇਹ ਟੀਚਾ ਹੈ ਕਿ ਅਸੀਂ ਐਟਲੀਸਟ ਘੱਟ ਤੋਂ ਘੱਟ 11 ਲੱਖ ਪੌਦੇ ਇਸ ਸਾਲ ਅਸੀਂ ਲਗਾਉਣ ਜਾ ਰਹੇ ਹੈਗੇ ਹੈ। ਸੋ ਅਸੀਂ ਇਹ ਸਾਰਿਆਂ ਨੂੰ ਅਪੀਲ ਕਰਦੇ ਹੈਗੇ ਕਿ ਅਸੀਂ ਲੁਧਿਆਣਾ ਦਾ ਇੱਕ ਹੀਟ ਮੈਪ ਤਿਆਰ ਕੀਤਾ ਸੀ, ਜਿੱਥੇ ਸਾਨੂੰ ਲੱਗਿਆ ਸੀਗਾ ਕਿ ਡਿਫਰੈਂਸ਼ੀਅਲ ਟੈਂਪਰੇਚਰ ਬਹੁਤ ਜ਼ਿਆਦਾ ਹੈ, ਕੁਝ ਥਾਵਾਂ ਤੇ ਗ੍ਰੀਨਰੀ ਹੈਗੀ ਹੈ, ਕੁਝ ਥਾਵਾਂ ਤੇ ਬਿਲਕੁਲ ਹੀ ਨਹੀਂ ਹੈਗੀ। ਤਾਂ ਜਿਹੜੇ ਥਾਵਾਂ ਤੇ ਬਿਲਕੁਲ ਹੀ ਨਹੀਂ ਹੈਗੀ, ਉਸ ਦੀ ਅਸੀਂ ਇੱਕ ਲਿਸਟ ਪਬਲਿਸ਼ ਕਰ ਰਹੇ ਹਾਂ ਤੇ ਉੱਥੇ ਅਸੀਂ ਪਲੇਸਿਸ ਆਪ ਆਈਡੈਂਟੀਫਾਈ ਕੀਤੀਆਂ ਜਿੱਥੇ ਪਲਾਂਟੇਸ਼ਨ ਹੋ ਸਕਦੀ ਹੈ ਤੇ ਸਕਸੈਸਫੁਲੀ ਹੋ ਸਕਦੀ ਹੈ। ਉੱਥੇ ਅਸੀਂ ਮਾਸ ਪਲਾਂਟੇਸ਼ਨ ਡਰਾਈਵਸ ਜਿਹੜੀਆਂ ਨੇ 12 ਤੇ 14 ਜੁਲਾਈ ਨੂੰ ਕਰਨ ਜਾ ਰਹੇ ਹਾਂ। ਆਲਰੇਡੀ ਇਸ ਮੁਹਿੰਮ ਤਹਿਤ 1 ਲੱਖ ਪਲਾਂਟੇਸ਼ਨ ਆਲਰੇਡੀ ਅਸੀਂ ਕਰ ਚੁੱਕੇ ਹਾਂ ਜ਼ਿਲ੍ਹੇ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਕਰ ਚੁੱਕੇ ਹਾਂ ਤੇ ਅਸੀਂ ਹੁਣ ਸ਼ਹਿਰਾਂ ਦੇ ਵਿੱਚ ਵੀ ਆਪਣਾ ਕੰਮ ਸ਼ੁਰੂ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਪਬਲਿਕ ਨੂੰ ਵੀ ਇਨਵਾਈਟ ਕਰਾਂਗੇ ਤੇ ਐਜ਼ ਆਫ now ਅਸੀਂ ਪਬਲਿਕ ਨੂੰ ਇਹ ਜ਼ਰੂਰ ਰਿਕੁਐਸਟ ਕਰਦੇ ਹਾਂ, ਸਪੈਸ਼ਲੀ ਜਿਹੜੀ ਨਵੀਂ ਕਾਲੋਨੀਜ਼ ਬਣ ਰਹੀਆਂ ਨੇ ਜਾਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਹੈਗੀਆਂ, ਕਿ ਜਿਹੜੇ ਫੈਂਸੀ ਪੌਦੇ ਹੁੰਦੇ ਹੈ, I think ਲੋਕ ਉਹਨਾਂ ਨੂੰ ਅੱਜ ਕੱਲ੍ਹ ਪ੍ਰੈਫਰ ਕਰ ਰਹੇ ਹੈ, ਬਟ ਜਿਹੜੇ ਸਾਡੇ ਟ੍ਰੈਡੀਸ਼ਨਲ ਪੌਦੇ ਨੇ, ਜਿਹਦੇ ਨਾਲ ਫਲ ਤੇ ਜਿਹਦੇ ਨਾਲ ਛਾਂ ਹੁੰਦੀ ਹੈ, ਉਹਨੂੰ ਅਸੀਂ ਜ਼ਰੂਰ ਪਹਿਲ ਦੇਈਏ ਰੈਦਰ ਦੈਨ ਫੈਂਸੀ ਪਲਾਂਟਸ। ਉਹਦੇ ਨਾਲ ਸਾਡੇ ਫਿਊਚਰ ਨੂੰ ਵੀ ਬੈਨੀਫਿਟ ਮਿਲੇਗਾ।
ਦੇਖੋ, ਜਿਹੜਾ ਇਹ ਉਪਰਾਲਾ ਵਾ, ਇਹ ਮਿਊਨਿਸਪਲ ਕਾਰਪੋਰੇਸ਼ਨ ਤੇ ਸਿਟੀ ਨੀਡਸ ਵੱਲੋਂ ਮਿਲ ਕੇ ਕੀਤਾ ਜਾ ਰਿਹਾ। ਲਗਾਤਾਰ ਤੀਸਰਾ ਸਾਲ ਆ। ਇਹ ਟਰੀ ਏਟੀਐਮ ਆ। ਤੁਸੀਂ ਸਾਨੂੰ ਇੱਕ ਇੱਕ ਅਸੀਂ ਨੰਬਰ ਡਿਸਪਲੇ ਕੀਤਾ ਵਾ, ਉਹ ਨੰਬਰ ਤੇ ਕਾਲ ਕਰਕੇ ਤੁਸੀਂ ਸਾਡੇ ਤੋਂ ਬੂਟੇ ਮੰਗਾ ਸਕਦੇ ਹੋ। ਸਾਡੇ ਵਲੰਟੀਅਰ ਜਾਣਗੇ, ਟੋਆ ਪੱਟਣਗੇ, ਜਿਹੜੀ ਉਹ 'ਚ ਖਾਦ ਪੈਣੀ ਆ ਉਹ ਪਾਣਗੇ, ਬੂਟਾ ਲਗਾਉਣਗੇ। ਪਰ ਬੇਨਤੀ ਇਹ ਆ ਕਿ ਜਿਹੜਾ ਬੂਟਾ ਸਾਡੇ ਵੱਲੋਂ ਲਵਾਇਆ ਜਾਂਦਾ, ਉਹਨੂੰ ਪਾਲੋਗੇ ਤੁਸੀਂ। ਤੇ ਸਾਡੇ ਕੋਲ ਤਕਰੀਬਨ 250 ਲੋਕੇਸ਼ਨਸ ਤੋਂ ਕਾਲਾਂ ਆ ਚੁੱਕੀਆਂ ਨੇ। 37,000 ਬੂਟੇ ਦੀ ਸਾਡੇ ਕੋਲ ਡਿਮਾਂਡ ਆ ਤੇ 35,000 ਬੂਟਾ ਸਾਡੇ ਕੋਲ ਆਰਗੇਨਾਈਜ਼ ਹੋ ਗਿਆ ਵਾ ਤੇ ਵਿਦ ਇਨ this month ਅਸੀਂ ਸਾਰੀ ਪੂਰੇ ਲਾ ਕੇ, ਔਰ ਸਾਡੀ ਮੋਸਟਲੀ ਜਿਹੜੀ ਹੈ ਸਾਡੀ ਅੱਜ ਦੀ ਸੋਚ ਆ, ਉਹ ਇਹ ਆ ਕਿ ਜਿਹੜੀਆਂ ਨਵੀਆਂ ਫੈਕਟਰੀਜ਼ ਬਣ ਰਹੀਆਂ ਨੇ, ਜਿਨ੍ਹਾਂ ਦੇ ਵਿੱਚ 2-2, 3-3, 4-4 ਕਿੱਲੇ ਦੀ ਫੈਕਟਰੀ ਆ, ਉਹਦੇ ਵਿੱਚ ਬੂਟੇ ਲਾਏ ਜਾਣ, ਕਿਉਂਕਿ ਅਸੀਂ ਸਿਰਫ ਬੂਟੇ ਲਾਉਣ 'ਚ ਯਕੀਨ ਨਹੀਂ ਰੱਖਦੇ, ਅਸੀਂ ਬੂਟੇ ਪਾਲਣ 'ਚ ਯਕੀਨ ਰੱਖਦੇ ਹਾਂ। ਔਰ ਮੈਂ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਿਰਫ ਗਿਣਤੀ ਵਧਾਉਣ ਵਾਲੇ ਪਾਸੇ ਨਾ ਜਾਓ ਵੀ ਮੈਂ 10 ਲਾਤੇ, 50 ਲਾਤਾ, 100 ਲਾਤਾ, 500 ਲਾਤਾ। ਤੁਸੀਂ ਚਾਹੇ ਇੱਕ ਬੂਟਾ ਲਾਓ, ਆਪਦੇ ਘਰ ਦੇ ਬਾਹਰ ਲਾ ਕੇ ਉਹਨੂੰ ਪਾਲੋ ਜ਼ਰੂਰ। ਅੱਜ ਦੀ ਡੇਟ 'ਚ ਇਹ ਬਹੁਤ ਜ਼ਰੂਰੀ ਆ। ਔਰ ਘਰ ਦੇ ਬਾਹਰ ਵੀ ਤੁਸੀਂ ਆਹ ਸੋ ਕਾਲਡ ਅਸ਼ੋਕਾ, ਖਜੂਰ, ਪਾਮ ਇਹ ਨਾ ਲਾਓ। ਹਰ ਬੰਦਾ ਆਪਦੇ ਘਰ ਦੇ ਬਾਹਰ ਇੱਕ ਨਿੰਮ ਜ਼ਰੂਰ ਲਾਵੇ।
ਠੀਕ, ਤੁਸੀਂ ਕੀ ਅਜਿਹੀ ਕੋਸ਼ਿਸ਼ ਵੀ ਕਰੋ ਕਿ ਜੇ ਲੋਕਾਂ ਨੂੰ ਚੈੱਕ ਕੀਤਾ ਜਾਵੇ, ਜੇ ਲੋਕੀ ਬੂਟੇ ਲੈ ਕੇ ਆ ਰਹੇ ਆ, ਉਹ ਲਗਾਉਂਦੇ ਕਿ ਨਹੀਂ ਲਗਾਉਂਦੇ ਪਏ ਜਾਂ?
ਨਹੀਂ, ਅਸੀਂ ਕਿਸੇ ਨੂੰ ਬੂਟਾ ਦੇ ਨਹੀਂ ਰਹੇ ਜੀ। ਅਸੀਂ ਖੁਦ ਬੂਟਾ ਲਾਣਾ ਤੇ ਉਹਦੀ ਜੀਓ ਟੈਗਿੰਗ ਕਰਨੀ ਹੈ। ਅਸੀਂ ਹਰ 2 ਮਹੀਨੇ ਬਾਅਦ ਉਹਦਾ ਆਪ ਵਿਜ਼ਿਟ ਕਰਨਾ ਦੁਬਾਰੇ ਵੀ ਉਹ ਬੂਟਾ ਕਿੱਥੇ ਤੱਕ ਪਹੁੰਚ ਗਿਆ, ਉਹਨੂੰ ਕੋਈ ਬਿਮਾਰੀ ਤਾਂ ਨਹੀਂ ਲੱਗੀ, ਜਿੱਥੇ ਲਾਇਆ ਸੀ ਉਹ ਬੰਦਾ ਸਾਂਭ ਰਿਹਾ ਕਿ ਨਹੀਂ ਸਾਂਭ ਰਿਹਾ। ਇਹ ਸਾਰਾ ਕੁਝ ਅਸੀਂ ਆਪ ਮੋਨੀਟਰ ਕਰਾਂਗੇ।
ਤੁਸੀਂ ਟੋਟਲ ਹੁਣ ਤੱਕ ਕਿੰਨੀ ਕੁ ਜਗ੍ਹਾ ਤੇ ਬੂਟੇ ਲਾ ਚੁੱਕੇ ਹੋ?
ਹੁਣ ਤੱਕ ਕਿੰਨੀ ਜਗ੍ਹਾ ਤੇ ਬੂਟੇ ਲਾ ਚੁੱਕੇ ਹੋ? ਦੇਖੋ, ਮੈਂ ਜੇ ਕਹਾਂ ਵੀ ਮੈਂ ਕੋਈ ਗਿਣਤੀਆਂ ਕਰਨ ਵਾਲਾ ਬੰਦਾ ਤਾਂ ਹੈ ਨਹੀਂ। ਮੈਂ ਤਾਂ ਸਮਾਜ ਲਈ ਕੰਮ ਕਰਦਾ, ਸੁਸਾਇਟੀ ਲਈ ਕੰਮ ਕਰਦਾ। ਮੈਂ ਕਦੇ ਗਿਣਤੀ ਨਹੀਂ ਰੱਖਦਾ ਵੀ ਮੈਂ ਕਿੰਨੇ ਲਾ ਚੁੱਕਾ, ਨਾ ਮੈਂ ਇਹ ਦੱਸਣਾ ਚਾਹੁੰਦਾ ਵਾਂ। ਜਿੰਨੇ ਲੱਗ ਰਹੇ ਆ ਵਧੀਆ ਲੱਗ ਰਹੇ ਆ, ਪਰ ਇਹ ਆ ਸਾਡੀ ਜਿਹੜੀ ਹੈ, ਚਾਹੇ ਅਸੀਂ ਘੱਟ ਲਾ ਰਹੇ ਆ, ਚਾਹੇ ਵੱਧ ਲਾ ਰਹੇ ਆ, ਪਰ ਜਿਹੜੇ ਮੈਂ ਬੂਟੇ ਲਾ ਰਿਹਾ ਉਹ ਪਾਲ ਰਿਹਾ।
ਨਹੀਂ, ਤੁਹਾਡੇ ਵੱਲੋਂ ਕਾਫੀ ਦੇਰ ਤੋਂ ਉਪਰਾਲਾ ਕੀਤਾ ਜਾ ਰਿਹਾ, ਇਸੇ ਲਈ ਕਹਿ ਰਹੇ ਵੀ ਕਿਤੇ ਕਿ ਲੋਕਾਂ ਨੂੰ ਵੀ ਇਹੋ ਜਿਹਾ ਮੈਸੇਜ ਮਿਲਣਾ ਚਾਹੀਦਾ ਨਾ।
ਦੇਖੋ, ਮੈਂ ਫੇਰ ਉਹੀ ਕਹਿ ਰਿਹਾ ਬਈ ਕਿੰਨੇ ਦੇ ਵਿੱਚ ਅਸੀਂ ਨਾ ਜਾਈਏ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਚਾਹੇ ਇੱਕ ਬੂਟਾ ਲਾਓ, ਲੇਕਿਨ ਪਾਲੋ ਜ਼ਰੂਰ। ਲੁਧਿਆਣੇ ਦੀ 40 ਲੱਖ ਦੀ ਆਬਾਦੀ ਆ, ਤੁਸੀਂ ਆਪ ਸੋਚ ਲਓ ਜੇ ਹਰ ਬੰਦਾ ਇੱਕ ਬੂਟਾ ਹੀ ਲਾ ਲਵੇ, 40 ਲੱਖ ਦਰਖਤ ਲਾਉਣ ਨੂੰ ਤੇ ਤੁਹਾਨੂੰ ਕੋਲ ਸਪੇਸ ਨਹੀਂ ਮਿਲਣੀ। ਇੰਨਾ ਤਾਂ ਸਾਡੇ ਕੋਲ ਜੰਗਲ ਨੂੰ ਖਾਲੀ ਏਰੀਆ ਹੀ ਹੈ ਨਹੀਂ, ਕਿਉਂਕਿ ਪਿੰਡਾਂ 'ਚ ਚੱਲ ਜਾਓ, ਜੱਟਾਂ ਨੇ ਜਿਹੜੀਆਂ ਸੜਕ ਦੇ ਆਲੇ ਸਾਈਡਾਂ ਤੇ ਬਰਮਾਂ ਸੀਗੀਆਂ, ਉਹ ਵੱਢ ਕੇ ਆਪਦੇ ਖੇਤਾਂ 'ਚ ਮਿਲਾ ਲਈਆਂ, ਉੱਥੇ ਸਾਡੇ ਕੋਲ ਜਗ੍ਹਾ ਨਹੀਂ ਬਚੀ। ਪੰਚਾਇਤੀ ਜ਼ਮੀਨਾਂ ਨੇ, ਉੱਥੇ ਹੁਣ ਸਰਕਾਰ ਵੱਲੋਂ ਉਪਰਾਲਾ ਹੋ ਰਿਹਾ, ਉਹ ਐਕਵਾਇਰ ਕਰਕੇ ਉੱਥੇ ਲੱਗ ਰਹੇ ਆ ਜੰਗਲ। ਸ਼ਹਿਰ 'ਚ ਸਾਨੂੰ ਜਿਹੜੀ ਸਭ ਤੋਂ ਵੱਡੀ ਮਾਰ ਪੈਂਦੀ ਆ ਕਿ ਮੈਂ ਘਰ ਬਣਾ ਲਿਆ, ਮੈਂ ਘਰ ਦੇ ਮੂਹਰੇ ਪਾਮ ਦਰਖਤ ਤਾਂ ਲਾ ਦਿੰਦਾ ਕਿਉਂਕਿ ਮੇਰੀ ਲੁੱਕ ਦਿਖਦੀ ਆ, ਪਰ ਮੈਂ ਨਿੰਮ ਲਾਉਣੀ ਨਹੀਂ ਚਾਹੁੰਦਾ, ਕਿਉਂ ਮੇਰੀ ਜਿਹੜੀ ਮੈਂ 10 ਕਰੋੜ ਦੀ ਕੋਠੀ ਬਣਾਈ ਆ ਉਹਦੀ ਲੁੱਕ ਖਰਾਬ ਹੋ ਗਈ। ਪਰ 10 ਕਰੋੜ ਦੀ ਕੋਠੀ 'ਚ ਰਹਿਣ ਵਾਲੇ ਤਾਂ ਹੀ ਜਿੰਦਾ ਰਹਿਣਗੇ ਜੇ ਬਾਹਰ ਨਿੰਮ ਦਾ ਦਰਖਤ ਲੱਗਿਆ ਹੋਊਗਾ, ਛਾਂ ਹੋਊਗੀ, ਟੈਂਪਰੇਚਰ ਘੱਟ ਹੋਊਗਾ।
ਪੁਰਾਣੇ ਸਮੇਂ 'ਚ ਅਕਸਰ ਸਾਰਿਆਂ ਦੇ ਘਰ ਦੇ ਬਾਹਰ ਨੀਮ ਹੁੰਦੀ ਸੀ, ਲੇਕਿਨ ਅੱਜ ਲੋਕੀ ਫੈਸ਼ਨ ਦੇ ਚੱਕਰ ਦੇ ਵਿੱਚ ਕਿਤੇ ਨਾ ਕਿਤੇ ਦੂਰ ਕਰਦੇ ਰਹੇ। ਉਹਨਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਬਿਲਕੁਲ ਮੇਰੇ ਵੀਰ, ਮੈਂ ਫੇਰ ਉਹੀ ਗੱਲ ਕਹਿ ਰਿਹਾ ਵਾਂ ਬਈ 10 ਕਰੋੜ ਦੀ ਕੋਠੀ 'ਚ ਰਹੋਗੇ ਤਾਂ ਜੇ ਸਾਹ ਲੈਣ ਨੂੰ ਹਵਾ ਰਹੂਗੀ, ਹਵਾ ਤਾਂ ਰਹੂਗੀ ਜੇ ਤੁਸੀਂ ਆਹ ਦਰਖਤ ਲਾਓਗੇ। ਇਹਨਾਂ ਦੀ ਤੁਸੀਂ ਕਿਸੇ ਵੀ ਦਰਖਤ ਦੇ ਥੱਲੇ ਖੜ ਕੇ ਤੇ ਧੁੱਪੇ ਖੜ ਕੇ ਟੈਂਪਰੇਚਰ ਦਾ ਫਰਕ ਦੇਖ ਲਿਓ, 3-4 ਡਿਗਰੀ ਦਾ ਫਰਕ ਪੈ ਜਾਂਦਾ। ਤੇ ਅੱਜ ਮੈਂ ਇਹੀ ਬੇਨਤੀ ਕਰਦਾ ਕਿ ਲੁਧਿਆਣਾ ਵਾਸੀ ਆਪਦੇ ਘਰ ਦੇ ਬਾਹਰ ਇੱਕ ਨਿੰਮ ਜ਼ਰੂਰ ਲਾਉਣ, ਕਿਉਂਕਿ ਨਿੰਮ ਆ ਜਿਹੜੀ ਉਹ 80% ਕਾਰਬਨ ਡਾਈਆਕਸਾਈਡ ਨੂੰ ਇਨਹੇਲ ਕਰਕੇ 100% ਤੁਹਾਨੂੰ ਆਕਸੀਜਨ ਦਿੰਦੀ ਹੈ। ਆਕਸੀਜਨ ਤੋਂ ਬਗੈਰ ਤੁਸੀਂ ਜਿੰਦਾ ਨਹੀਂ ਰਹਿ ਸਕਦੇ, ਪਾਮ ਵਗੈਰਾ ਨਾਲ ਤੁਸੀਂ ਕੱਖ ਨਹੀਂ ਕਰ ਸਕਦੇ।